ਮੈਨੂੰ ਬਹੁਤ ਜ਼ਿਆਦਾ ਮਾਣ ਆ ਉਹਨਾਂ ਦੇ ਉੱਤੇ ਕਿ ਉਹਨਾਂ ਦੇਸ਼ ਦੀ ਖਾਤਰ ਜਾਨ ਦਿੱਤੀ ਆ ਪਰ ਅਸੀਂ ਬਹੁਤ ਗਰੀਬ ਪਰਵਾਰ ਤੋਂ ਸੀ ਬਹੁਤ ਗਰੀਬੀ ਦੇ ਵਿੱਚ ਉਹਨਾਂ ਨੇ ਕਠਨ ਕਰ ਕਰਕੇ ਫਿਰ ਉਹਨਾਂ ਨੇ ਆਰਮੀ ਜੁਆਇਨ ਕੀਤੀ ਸੀਗੀ ਪਰ ਬਹੁਤ ਮਾਣ ਆ ਮੈਨੂੰ ਮੇਰੇ ਪਤੀ ਤੇ ਵੀ ਉਹਨਾਂ ਦੇਸ਼ ਦੀ ਖਾਤਰ ਜਾਨ ਦਿੱਤੀ ਅੱਜ ਕਦੋਂ ਪਤਾ ਲੱਗਾ ਤਾਂ ਉਹਨੂੰ ਕਿ ਉਹਨਾਂ ਦੀ ਡੈਥ ਹੋ ਗਈ ਹੈ ਉਹਨਾਂ ਦੀ ਡੈਥ ਕਿਤੇ ਸਵੇਰ 4:3 5 ਵਜੇ ਦੇ ਵਿੱਚ ਹੋ ਗਈ ਸੀ ਪਰ ਮੈਨੂੰ ਇਹਨਾਂ ਨੇ 10:30 ਵਜੇ ਤੱਕ ਕਰ ਦੱਸਿਆ ਮੈਨੂੰ ਕੁਛ ਨਹੀਂ ਸੀ ਦੱਸਿਆ ਲਾਸਟ ਕਾਲ ਆਈ ਸੀ ਮੇਰੀ ਰਾਤ 12 ਵਜੇ ਤੱਕ ਗੱਲ ਹੋਈ ਉਹਨਾਂ ਨਾਲ ਇੱਕ ਘੰਟਾ ਸੀ ਗੱਲ ਕੀਤੀ ਨਾ 12 ਵਜੇ ਤੱਕ ਮੈਨੂੰ ਕਹਿੰਦੇ ਸਵੇਰ 5 ਵਜੇ ਫੋਨ ਕਰਕੇ ਮੈਂ ਤੁਹਾਨੂੰ ਕਾਲ ਕਰੂੰਗਾ ਬੱਚਿਆਂ ਨੂੰ ਰੈਡੀ ਕਰੇ ਉਹ ਜਗਾਉਂਗਾ 5 ਵਜੇ ਕੋਈ ਕਾਲ ਨਹੀਂ ਆਈ ਉਹਨਾਂ ਦੀ ਬੱਚੇ ਦੋ ਰੇ ਜੀ ਹਾਂਜੀ ਬੇਟੀ ਆ 11 11.5 ਸਾਲ ਦੀ ਬੇਟਾ ਆ ਸੰਦੇ 13 ਸਾਲ ਦਾ ਫਕਰ ਮਹਿਸੂਸ ਕਰਦੇ ਹੋ ਆਪਣੇ ਪਤੀ ਦੇ ਉੱਪਰ ਹਾਂਜੀ ਮੈਨੂੰ ਬਹੁਤ ਜ਼ਿਆਦਾ ਫਕਰ ਆ ਕਿ ਉਹਨਾਂ ਦੇਸ਼ ਦੀ ਖਾਤਰ ਜਾਨ ਦਿੱਤੀ ਆ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਕੋਈ ਡਿਮਾਂਡ ਸਰਕਾਰ ਨੂੰ ਮੇਰੀ ਇਹੀ ਰਿਕਵੈਸਟ ਆ ਮੇਰੇ ਪਤੀ ਦਾ ਇੱਕ ਹੀ ਸੁਪਨਾ ਸੀ ਵੀ ਮੇਰੇ ਬੱਚੇ ਆਰਮੀ ਦੇ ਵਿੱਚ ਅਫਸਰ ਬਣਨ ਬਸ ਇਹੀ ਸੁਪਨਾ ਮੇਰੇ ਪਤੀ ਦਾ ਪੂਰਾ ਕਰਨਾ ਮੇਰਾ ਬੇਟਾ ਉਹਨਾਂ ਦੀ ਜਗ੍ਹਾ ਤੇ ਮਤਲਬ ਆਰਮੀ ਜੁਆਇਨ ਕਰੇ ਤੇ ਉਹਨਾਂ ਦੀ ਜਗ੍ਹਾ ਤੇ ਡਿਊਟੀ ਮੈਨ ਕਰੇ ਅੱਜ ਪਰਿਵਾਰ ਬਹੁਤ ਔਖੇ ਸਮੇਂ ਦੇ ਵਿੱਚੋਂ ਗੁਜ਼ਰ ਰਿਹਾ ਹੈ ਤੁਸੀਂ ਦੇਖ ਲਈਓ ਬੱਚੇ ਛੋਟੇ ਆ ਜੇ ਭੈਣ ਜੀ ਸਾਡੇ ਵਿਰਿੰਦਰ ਬੜੇ ਦੁੱਖ ਦੇ ਵਿੱਚ ਨੇ ਸਦਮੇ ਦੇ ਵਿੱਚ ਨੇ ਬੱਚੀ ਆ ਜਸਮੀਨ ਇਹ ਛੇਵੀਂ ਜਮਾਤ ਦੇ ਵਿੱਚ ਪੜ੍ਹ ਰਹੀ ਆ ਬੇਟਾ ਲੱਭੀਤਾ ਮਾਤਾ ਉਹਨਾਂ ਦੇ ਸਰਦਾਰਨੀ ਮਨਜੀਤ ਖੋੜ ਦੇਖੋ ਬੜਾ ਔਖਾ ਸਮਾਂ ਹੁੰਦਾ ਕਠਨ ਸਮਾਂ ਹੁੰਦਾ ਜਦੋਂ ਬੱਚੇ ਨੂੰ ਜੰਮ ਕੇ ਪਾਲ ਕੇ ਬਟਾ ਕਰਕੇ ਇਸੇ ਮੁਕਾਮ ਤੇ ਪਹੁੰਚਾਇਆ ਹੋਵੇ ਤੇ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜਾ ਆ ਉਹ ਪਰਿਵਾਰ ਇਸ ਵੇਲੇ ਪੂਰੀ ਸਦਮੇ ਚਾ ਮੁਸ਼ਕਲ ਦੇ ਵਿੱਚ ਆ ਅੱਜ ਸਾਡੀ ਫੌਜ ਦੀ ਟੁਕੜੀ ਪੂਰੀ ਟੀਮ ਜਿਹੜੀ ਆ ਕੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਜਿਹੜਾ ਹੈ ਉਹ ਕੀਤਾ ਸੋ ਮੇਰਾ ਆਪਦਾ ਪਰਿਵਾਰ ਹੈ ਹਲਕਾ ਤੇ ਚਲੋ ਹੈ ਇਹ ਮੇਰੇ ਮਤਲਬ ਨਿੱਜੀ ਇਹਨਾਂ ਦੇ ਸੰਬੰਧ ਨੇ ਮੇਰਾ ਆਪਣਾ ਪਰਿਵਾਰ ਹੈ ਸੋ ਮੈਨੂੰ ਬਹੁਤ ਇਸ ਗੱਲ ਦੀ ਦੁੱਖ ਲੱਗਿਆ ਹੈ ਕਿ ਇੱਕ ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਅਸੀਂ ਅਜੇ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸਾਂਭਣੀਆਂ ਸਿੱਖੇ ਵੈਸੇ ਵੀ ਬੜੇ ਸੰਸੀਅਤ ਸੀਗੇ ਹਰ ਰੋਜ਼ ਆਪਣੇ ਘਰ ਦੇ ਵਿੱਚ ਬੱਚਿਆਂ ਬਾਰੇ ਪਿੰਡ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਸੀਗੇ ਸੋ ਦੇਸ਼ ਦੇ ਵਾਸਤੇ ਸ਼ਹੀਦ ਹੋਣਾ ਆਪਣੀ ਜ਼ਿੰਦਗੀ ਜਿਹੜੀ ਆ ਕੌਮ ਦੇ ਲਿਖੇ ਲਾਉਣੀ ਦੇਸ਼ ਦੇ ਲਿਖੇ ਲਾਉਣੀ ਇਹ ਵੀ ਕਿਸੇ ਕਿਸੇ ਦੇ ਹਿੱਸੇ ਆਂਦਾ ਕੁਦਰਤ ਦੇ ਨਿਜ਼ਮ ਨੇ ਪਰਮਾਤਮਾ ਦੇ ਨਿਜ਼ਮ ਨੇ ਸੋ ਉਹਨਾਂ ਨੇ ਆਪਣੀ ਜ਼ਿੰਦਗੀ ਦੇਸ਼ ਦੇ ਲਿਖੇ ਲਾਈ ਆ ਆਪਣੇ ਪਰਵਾਰ ਨੂੰ ਵੀ ਵਧੀਆ ਸਾਂਭ ਕੇ ਆਪਣੇ ਪਿੰਡ ਨੂੰ ਆਪਣੇ ਸਮਾਜ ਨੂੰ ਵਧੀਆ ਇਰਾਹ ਦਰਸਾਇਆ ਹੈ ਸੋ ਅਸੀਂ ਪੰਜਾਬ ਸਰਕਾਰ ਵੱਲੋਂ ਬਹੁਤ ਜਲਦ ਜੋ ਵੀ ਦੇਖੋ ਇਹੋ ਜੇ ਕਾਟੇ ਕਰੀ ਪੂਰੇ ਨਹੀਂ ਹੋ ਸਕਦੇ ਕੋਈ ਮਤਲਬ ਆਰਥਿਕ ਮਦਦ ਜਿਹੜੀ ਹੁੰਦੀ ਹੈ ਨਾ ਉਹ ਪਰਿਵਾਰ ਨੂੰ ਥੋੜਾ ਬੋਤਾ ਸਟੇਬਲ ਕਰਨ ਵਾਸਤੇ ਹੁੰਦੀ ਹੈ ਜੇ ਕੁਝ ਕਹੀਏ ਵੀ ਸਾਰਾ ਕੁਝ ਉਹ ਹੋ ਜਾਗਦਾ ਹੁੰਦਾ ਹੁਣ ਤਾਂ ਨਹੀਂ ਸੋ ਅਸੀਂ ਜੋ ਵੀ ਸਨਮਾਨ ਰਾਚੀ ਜਿਸ ਤਰ੍ਹਾਂ ਵੀ ਹੋਊਗਾ ਅਸੀਂ ਬਹੁਤ ਜਲਦ ਪਰਿਵਾਰ ਨੂੰ ਜਿਹੜਾ ਹੈ ਮਹੱਈਆ ਕਰਾਵਾਂਗੇ ਬਾਕੀ ਜਿਹੜੀ ਫੌਜ ਦੇ ਅਧਿਕਾਰੀ ਆਏ ਸੀਗੇ ਉਹਨਾਂ ਨੇ ਵੀ ਕਿਹਾ ਕਿ 2-3 ਦਿਨ ਦੇ ਵਿੱਚ ਜੋ ਡਾਕੂਮੈਂਟੇਸ਼ਨ ਆ ਪੂਰੀ ਕਰ ਲਈ ਜਾਊਗੀ ਔਰ ਜੋ ਵੀ ਕੋਈ ਸਰਕਾਰੀ ਨੌਕਰੀ ਕੋਈ ਜੋ ਸਰਕਾਰੀ ਪੱਦਰ ਦੇ ਸਹੂਲਤਾਂ ਨੇ ਉਹ ਦਿੱਤੀਆਂ ਜਾਣਗੀਆਂ ਬਾਕੀ ਸਰਦਾਰ ਲਖਮੀਂਦਰ ਸਿੰਘ ਜੀ ਦਾ ਨਾਮ ਸਾਡੇ ਦਿਨਾਂ ਦੇ ਵਿੱਚ ਦਿਨਾਂ ਦੇ ਵਿੱਚ ਹਮੇਸ਼ਾ ਰਹੂਗਾ ਦੇਸ਼ ਵਾਸਤੇ ਸ਼ਹੀਦ ਹੋਏ ਨੇ ਅਮਰ ਹੋਏ ਨੇ ਸੋ ਅਸੀਂ ਹਮੇਸ਼ਾ ਹੀ ਆਪਣੇ ਦਿਨਾਂ ਦੇ ਵਿੱਚੋਂ ਕਦੇ ਉਹਨਾਂ ਨੂੰ ਭੁਲਾ ਨਹੀਂ ਆਵਾਂਗੇ ਜਿਵੇਂ ਜਿਵੇਂ ਵੀ ਜੋ ਵੀ ਪਰਵਾਹ ਨੂੰ ਕਿਤੇ ਲੋੜ ਹੋਈ ਅਸੀਂ ਪੂਰੀ ਤਰ੍ਹਾਂ ਪਰਵਾਹ ਤੇ ਕਿਟਿਸਨ ਕੀ ਉਹਤੇ ਸਟ੍ਰੈਟੇਜੀ ਵਾਪਰੀ ਹੈ ਜਦੋਂ ਇਹਨਾਂ ਦੀ ਡੈਥ ਹੋਈ ਹੈ ਦੇਖੋ ਆ ਭੈਣ ਜੀ ਬਰਿੰਦਰ ਜੀ ਦੱਸ ਰਹੇ ਸੀ ਕਿ ਕਿ ਸਵੇਰੇ ਹੀ ਉਹਨਾਂ ਦਾ ਫੋਨ ਆਇਆ ਜਿੱਤਨਾ ਨਾਰਮਲ ਫੋਨ ਕਰਦਾ ਫਿਕਰ ਹੁੰਦਾ ਹੀ ਆ ਕਿ ਉਹ ਪੌਣੇ 5 5 ਵਜੇ ਜਦੋਂ ਡਿਊਟੀ ਤੇ ਜਾਂਦੇ ਸੀਗੇ ਇਹਨਾਂ ਨੂੰ ਵੀ ਠਾਉਂਦੇ ਸੀਗੇ ਫੋਨ ਕਰਕੇ ਪਹਿਲਾਂ ਕਿ ਬੱਚਿਆਂ ਨੂੰ ਤਿਆਰ ਕਰੋ ਸਕੂਲੇ ਤੇ ਜੋ ਸ਼ਰਾਬ ਡਿਊਟੀ ਕਰਨੀ ਫੇਰ ਆ ਕੇ ਪੁੱਛਣਾ ਤੇ ਕਿਹਦੇ ਉਸ ਤੋਂ ਬਾਅਦ ਫੋਨ ਜਿਹੜਾ ਉਹ ਬੰਦ ਆ ਗਿਆ ਇਕ ਦੋ ਵਾਰੀ ਤੇ ਬਾਅਦ ਦੇ ਵਿੱਚ ਮਤਲਬ ਇਹਨਾਂ ਨੂੰ ਤੇ ਉਹਨਾਂ ਨੂੰ ਪਤਾ ਲੱਗਿਆ ਜਦੋਂ ਮਤਲਬ ਉਹਨਾਂ ਦਾ ਸਰੀਰ ਜਿਹੜਾ ਥੇ ਲਿਆਂਦਾ ਗਿਆ ਮਤਲਬ ਜੋ ਕਿਆ ਪਤਾ ਲੱਗਿਆ ਕਿ ਉਥੇ ਆਕਸੀਜਨ ਦਾ ਲੈਵਲ ਕੋਈ ਤੁਹਾਨੂੰ ਪਤਾ ਬੜੇ ਛੇਟੇ-ਬੇਟੇ ਰਸਤਿਆਂ ਦੇ ਉੱਤੇ ਆਰਮੀ ਨੇ ਡਿਊਟੀਆਂ ਕੋਈ ਸੌਖੀਆਂ ਨਹੀਂ ਹੁੰਦੀਆਂ ਜੀ ਬਿਲਕੁਲ ਅਸੀਂ ਘਰਾਂ ਦੇ ਵਿੱਚ ਸੁੱਤੇ ਹੁੰਨੇ ਆ ਉਹ ਰਾਤ ਨੂੰ ਪਤਾ ਨਹੀਂ ਕਿੰਨੀ-ਕਿੰਨੀ ਉਚਾਈ ਦੇ ਉੱਤੇ ਕਿੰਨੀ-ਕਿੰਨੀ ਠੰਡ ਦੇ ਵਿੱਚ ਕਿੰਨੀ-ਕਿੰਨੀ ਗਰਮੀ ਦੇ ਵਿੱਚ ਆਪਣੇ ਮੌਸਮ ਦੇ ਨਾਲ ਵੀ ਜੂਝਦੇ ਹੁੰਦੇ ਨੇ ਆਪਣੇ ਸਰੀਰ ਦੇ ਨਾਲ ਵੀ ਉਹਨਾਂ ਨੂੰ ਕਈ ਤਰ੍ਹਾਂ ਦੇ ਕੰਪਰੋਮਾਈਜ਼ ਕਰਨੇ ਪੈਂਦੇ ਨੇ ਸੋ ਹੁਣ ਤੱਕ ਤੇ ਇਹੀ ਆ ਕਿ ਉਹਨਾਂ ਦਾ ਹਾਰਟ ਅਟੈਕ ਉਹਨਾਂ ਨੂੰ ਜਿਹੜਾ ਆ ਉਹ ਆਇਆ ਆਕਸੀ ਹੰਦੀ ਹੋ ਤਾਂ ਕਮੀ ਸੀਗੀ ਸੋ ਬਾਕੀ ਉਹਨਾਂ ਦੀਆਂ ਰਿਪੋਰਟਸ ਆ ਰਹੀਆਂ ਨੇ ਜਿਹੜੀਆਂ ਉਹ ਅਧਿਕਾਰੀ ਕਹੇ ਕਿ ਨੇ ਕਿ 2-3 ਦਿਨ ਦੇ ਵਿੱਚ ਸਾਰੀਆਂ ਰਿਪੋਰਟਸ ਪ੍ਰਵਾਰ ਦੇ ਕੋਲ ਪਹੁੰਚਾ ਦੇਗੇ ਕਿੰਨੇ ਬੱਚੇ ਨੇ ਏਡੀਓ ਸਾਹਿਬ ਦੇ ਨਾਲ ਦੋ ਬੱਚੇ ਆ ਲਾਹਪ੍ਰੀਤ ਬੇਟਾ ਹੈ ਤੇ ਜੈਸਮੀਨ ਬੱਚੀ ਆ ਅਜੇ ਬੜੇ ਛੋਟੇ ਬੱਚੇ ਬਹੁਤ ਛੋਟੇ ਆ ਸਕੂਲਾਂ ਦੇ ਵਿੱਚ ਜਿਵੇਂ 6ਵੀਂ ਕਲਾਸ ਦੇ ਵਿੱਚ ਬੱਚੀ ਪੜ੍ਹ ਰਹੀ ਆ ਬੇਟਾ ਮੇਰਾ ਖਿਆਲ 8 ਬੇ ਬੇਟਾ 8ਵੀਂ ਜਮਾਤ ਦੇ ਵਿੱਚ ਆ ਹਾਂਜੀ ਵਰਿੰਦਰ ਜੀ ਇਹਨਾਂ ਨੇ ਵੀ ਪਲੱਸ 2 ਤੱਕ ਦੀ ਪੜਾਈ ਜਿਹੜੀ ਆ ਉਹ ਕੀਤੀ ਹੋਈ ਆ ਓਕੇ ਮਾਤਾ ਜੀ ਬਹੁਤ ਸਦਮੇ ਦੇ ਵਿੱਚ ਨੇ ਪਿਤਾ ਜੀ ਇਹਨਾਂ ਦੇ ਪਹਿਲਾਂ ਹੀ 2017 ਦੇ ਵਿੱਚ ਅ ਸੁਰਗਵਾਸ ਹੋ ਗਏ ਸੀਗੇ ਸੋ ਬੜਾ ਨਿਕਾ ਪਰਿਵਾਰ ਆ ਬੜਾ ਇਲਾਕੇ ਦੇ ਵਿੱਚ ਨਾ ਬੜਾ ਜਿਹਨੂੰ ਆਪਾਂ ਕਹਿ ਦਿੰਦੇ ਨਾ ਕਿਸੇ ਨਾਲ ਕੋਈ ਉੱਚੀ ਨੀ ਵੀ ਨੀ ਕਿਸੇ ਨਾਲ ਕੋਈ ਗੱਲ ਨਹੀਂ ਆਪਣੇ ਕੰਮ ਦੇ ਨਾਲ ਮਤਲਬ ਰੱਖਣਾ ਆਪਣਾ ਇਹੋ ਜਿਹਾ ਪਰਿਵਾਰ ਆ ਜਿਨ੍ਹਾਂ ਦਾ ਹਮੇਸ਼ਾ ਹੀ ਇਹ ਰਿਹਾ ਕਿ ਅਸੀਂ ਆਪਣੇ ਬੱਚਿਆਂ ਨੂੰ ਪੜਾ ਲਿਖਾ ਕੇ ਜਨਾਇਆ ਉਹ ਉੱਚੇ ਅਹੁਦਿਆਂ ਤੇ ਜੜਾ ਆ ਕਚੋਣਾ ਅੱਜ ਦੁੱਖਾਂ ਦਾ ਪਹਾੜ ਟੁੱਟਿਆ ਇਸ ਪਰਿਵਾਰ ਦੇ ਉੱਤੇ ਸੋ ਮੈਂ ਆਪਣੇ ਵੱਲੋਂ ਨਿਜੀ ਤੌਰ ਤੇ ਵੀ ਸਾਡੀ ਸਰਕਾਰ ਵੱਲੋਂ ਸਰਬਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਮਾਨਯੋਗ ਮੁੱਖ ਮੰਤਰੀ ਪੰਜਾਬ ਖੁਨਾ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਹੈ ਔਰ ਜਿਸ ਤਰ੍ਹਾਂ ਦੀ ਵੀ ਕੋਈ ਮਦਦ ਦੀ ਲੋੜ ਹੈ ਇਸ ਪਰਿਵਾਰ ਨੂੰ ਪੰਜਾਬ ਸਰਕਾਰ ਅਸੀਂ ਕੋਈ ਨਿਜੀ ਤੌਰ ਤੇ ਹਮੇਸ਼ਾ ਪਰਿਵਾਰ ਦੇ ਨਾਲ